ਦੀਵਾਲੀ ਮੌਕੇ ਮੌਸਮ ਬਾਰੇ ਨਵੀਂ ਜਾਣਕਾਰੀ। ਵਿਸਥਾਰ ਨਾਲ ਦੱਸ ਦਈਏ ਕਿ ਦੇਸ਼ ਭਰ ਵਿੱਚ ਦੀਵਾਲੀ ਦਾ ਤਿਉਹਾਰ ਬੜੀ ਖੁਸ਼ੀ ਤੇ ਚਾਅ ਨਾਲ ਮਨਾਇਆ ਜਾ ਰਿਹਾ ਹੈ, ਪਰ ਕਈ ਲੋਕਾਂ ਨੂੰ ਮੀਂਹ ਦੀ ਭਵਿੱਖਬਾਣੀ ਕਰਕੇ ਇਹ ਚਿੰਤਾ ਸੀ ਕਿ ਕਿਤੇ ਤਿਉਹਾਰ ਦੇ ਮੌਕੇ ਮੌਸਮ ਖਰਾਬ ਨਾ ਹੋ ਜਾਵੇ। ਇਸ ਦਰਮਿਆਨ ਮੌਸਮ ਵਿਭਾਗ ਵੱਲੋਂ ਪੰਜਾਬ ਲਈ ਚੰਗੀ ਖਬਰ ਆਈ ਹੈ। ਮੌਸਮ ਵਿਭਾਗ ਦੇ ਮੁਤਾਬਕ ਪੰਜਾਬ ਵਿੱਚ ਅੱਜ ਤੋਂ 24 ਤਰੀਕ ਤੱਕ ਅਸਮਾਨ ਸਾਫ਼ ਰਹੇਗਾ ਤੇ ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਪਹਾੜੀ ਇਲਾਕਿਆਂ ਵਿੱਚ ਹਲਕਾ ਮੀਂਹ ਪੈ ਸਕਦਾ ਹੈ, ਪਰ ਮੈਦਾਨੀ ਹਿੱਸਿਆਂ ਵਿੱਚ ਕੇਵਲ ਠੰਡ ਥੋੜ੍ਹੀ ਵਧੇਗੀ। ਅਗਲੇ 4 ਤੋਂ 5 ਦਿਨ ਤੱਕ ਮੌਸਮ ਆਮ ਰਹੇਗਾ ਅਤੇ ਤਾਪਮਾਨ ਵਿੱਚ ਵੱਡਾ ਬਦਲਾਅ ਨਹੀਂ ਹੋਵੇਗਾ। ਵੱਧਤਰ ਸ਼ਹਿਰਾਂ ਵਿੱਚ ਤਾਪਮਾਨ 16 ਤੋਂ 33 ਡਿਗਰੀ ਦੇ ਵਿਚਕਾਰ ਰਹਿਣ ਦੀ ਉਮੀਦ ਹੈ। ਹਾਲਾਂਕਿ ਇਸ ਸਮੇਂ ਸੂਬੇ ਦੀ ਹਵਾ ਕੁਝ ਜ਼ਹਿਰੀਲੀ ਬਣ ਰਹੀ ਹੈ, ਜਿਸ ਕਾਰਨ ਲੋਕਾਂ ਦੀ ਚਿੰਤਾ ਵੀ ਵੱਧ ਰਹੀ ਹੈ। ਇਸ ਲਈ ਸਿਹਤ ਦੀ ਸੰਭਾਲ ਰੱਖਣਾ ਵੀ ਲਾਜ਼ਮੀ ਹੈ।